ਸਰ, Japan ਦੀ ਨਾ ਬਹੁਤ ਜ਼ਿਆਦਾ ਇਨਕੁਆਇਰੀ ਆ ਰਹੀ ਆ ਤੇ ਕਾਲਿੰਗ ਵਗੈਰਾ ਵੀ ਕਾਫੀ ਆ ਰਹੀ ਹੈ ਕਿ ਅਸੀਂ Japan ਦਾ ਵੀਜ਼ਾ ਲਗਵਾਉਣਾ, ਕਿਉਂਕਿ ਇੱਕ ਤਾਂ Japan ਦਾ ਜਿਹੜਾ ਪਾਸਪੋਰਟ ਸਟੈਂਪ ਹੋ ਜਾਂਦਾ ਹੈ, ਇੱਕ ਤਾਂ ਉਹ ਪਾਸਪੋਰਟ strong ਬਣ ਜਾਂਦਾ। ਸੋ ਕੱਲ੍ਹ ਨੂੰ ਅਗਰ ਬੱਚੇ ਨੇ ਕਿਸੇ ਵੀ ਕੰਟਰੀ ਦੇ ਵਿੱਚ ਜਾਣਾ, ਸੋ ਉਹਨੂੰ ਈਜ਼ੀਲੀ ਵੀਜ਼ਾ ਮਿਲ ਜਾਂਦਾ। ਉਹਦੇ ਬਾਰੇ ਦੱਸ ਦਿਓ ਕਿ ਕਿਵੇਂ ਵੀਜ਼ਾ ਲਗਵਾ ਸਕਦੇ ਹਾਂ ਤੇ ਕਿਵੇਂ ਸਾਰਾ ਪ੍ਰੋਸੈਸ ਕਰ ਸਕਦੇ ਹਾਂ।
Japan ਦਾ ਹੁਣ ਜੇ ਕੋਈ ਸ਼ੋਰਟ ਸ਼ਾਰਟ ਦੇਖ ਰਿਹਾ ਤਾਂ ਉਹਦੇ ਵਾਸਤੇ ਹੁਣ ਦੋ ਚੀਜ਼ਾਂ ਹੈਗੀਆਂ। ਪਹਿਲੀ ਚੀਜ਼ ਤਾਂ ਹੈਗੀ ਆ ਵੀ ਇੱਕ ਯੂਥ ਫੈਸਟੀਵਲ ਹੋ ਰਿਹਾ ਉੱਥੇ ਮਈ ਦੇ ਵਿੱਚ, ਤੇ ਉਹਦੇ ਵਾਸਤੇ ਅਪਲਾਈ ਕਰਕੇ ਅ, ਬੱਚੇ ਤੇ ਨੌਜਵਾਨ ਆ ਜਿਹੜੇ ਉਹ ਜਾ ਸਕਦੇ ਆ, ਪਰ ਉਹਦੇ ਵਾਸਤੇ ਰਿਕੁਆਇਰਮੈਂਟ ਹੈ ਥੋੜ੍ਹੀ ਬਹੁਤੀ ਅੰਗਰੇਜ਼ੀ ਆਉਣੀ ਚਾਹੀਦੀ ਹੈ। ਠੀਕ ਹੈ, ਬੰਦਾ ਸਮਝ ਲੇ ਉੱਥੇ ਕੀ ਕਹੀ ਜਾਂਦੇ ਆ। ਤੇ ਅ, ਦੂਸਰਾ ਹੈਗਾ ਵੀ ਉਹਦੇ ਉਹਦੇ 'ਚ ਜੇ ਜਾ ਕੇ ਬੱਚਾ ਪਾਰਟੀਸਪੇਟ ਕਰਦਾ ਆ, ਤੁਹਾਡਾ ਬੱਚਾ ਗਿਆਰ੍ਹਵੀਂ ਬਾਰ੍ਹਵੀਂ 'ਚ ਪੜ੍ਹ ਰਿਹਾ, ਭਾਵੇਂ ਬੈਚਲਰ ਡਿਗਰੀ ਕਰ ਰਿਹਾ, ਭਾਵੇਂ ਮਾਸਟਰ ਕਰ ਰਿਹਾ, ਜੇ ਉਹ ਜਾ ਕੇ ਪਾਰਟੀਸਪੇਟ ਕਰਦਾ ਆ ਤੇ ਉਹਦੀ ਵੀ ਪ੍ਰੋਫਾਈਲ ਬਣਦੀ ਆ। ਦੂਸਰਾ ਅ, ਜਿਹੜਾ ਹੈਗਾ ਆ, ਉਹ ਚੈਰੀ ਬਲੌਸਮ ਵਾਲਾ ਹੁੰਦਾ ਫੈਸਟੀਵਲ ਹੁੰਦਾ, ਉਹ ਫੈਸਟੀਵਲ ਹੋ ਰਿਹਾ Japan ਦੇ ਵਿੱਚ ਤੇ ਉਹਦੇ ਲਈ ਅਪਲਾਈ ਕਰ ਸਕਦੇ ਆ। ਤੇ ਬਟ ਇਹਦੇ ਜਿਹੜਾ ਫੈਸਟੀਵਲ ਹੋ ਰਿਹਾ ਹੈਗਾ ਉਹਦੇ ਵਾਸਤੇ ਜਾਣਾ ਤੇ ਕੋਸ਼ਿਸ਼ ਕਰੋ ਸਾਰੀ ਫੈਮਿਲੀ ਦਾ ਅਪਲਾਈ ਕਰੋ, ਘੱਟ- ਨਹੀਂ ਤਾਂ ਘੱਟੋ ਘੱਟ ਮੀਆਂ ਬੀਵੀ ਦੋ ਜਾਣੇ ਹੋਣ, ਜੇ ਅਨਮੈਰਿਡ ਹੈਗਾ ਬੱਚਾ ਤਾਂ ਉਹਦੇ ਫਾਦਰ ਮਦਰ ਹੋਣ ਨਾਲ, ਠੀਕ ਹੈ, ਜਾਂ ਫਾਦਰ ਮਦਰ ਚੋਂ ਇੱਕ ਜਾਣਾ ਹੋਵੇ ਤੇ ਉਹਦੇ ਨਾਲ ਉਹਦੀ ਸਟਰੋਂਗ ਹੋ ਜਾਊਗੀ। ਤੇ ਜਿਹੜਾ ਹੈਗਾ ਇਹ ਯੂਥ ਫੈਸਟੀਵਲ ਹੋ ਰਿਹਾ, ਇਹਦੇ ਵਾਸਤੇ ਇਕੱਲਾ ਵੀ ਅਪਲਾਈ ਕਰ ਸਕਦਾ, ਪੇਰੈਂਟਸ ਨਾਲ ਵੀ ਅਪਲਾਈ ਕਰ ਸਕਦਾ।
ਖਰਚਾ ਕਿੰਨਾ ਕੁ ਆ ਜਾਂਦਾ?
ਇਹ ਤੇ ਖਰਚਾ ਛੇ ਸੌ ਅਮਰੀਕੀ ਡਾਲਰ ਆਲਮੋਸਟ ਹੈਗਾ, ਥੋੜਾ ਬਹੁਤਾ ਉੱਤੇ ਉੱਤੇ ਹੋ ਸਕਦਾ। ਵੀ ਜੇ ਕੋ ਟੋਟਲ ਮਿਲਾ ਕੇ ਚੱਲੋ ਤਾਂ ਅੱਸੀ ਕੁ ਹਜ਼ਾਰ ਰੁਪਏ ਦੇ ਵਿੱਚ ਇੱਕ ਜਾਣੇ ਦਾ ਖਰਚਾ ਹੋਊਗਾ। ਤੇ ਕਿਉਂਕਿ ਇਹਨਾਂ ਦੀ ਜਿਹੜੀ ਫੀਸ ਆ ਉਹਦੀ ਉਹ ਫੀਸ ਵੀ ਹੋਣੀ ਹੈ ਯੂਥ ਫੈਸਟੀਵਲ ਦੀ। ਤੇ ਜਿਹੜਾ ਹੈਗਾ ਦੂ- ਹੋ ਰਿਹਾ ਦੂਸਰਾ ਫੈਸਟੀਵਲ ਹੋ ਰਿਹਾ ਚੈਰੀ ਬਲੌਸਮ ਵਾਲਾ, ਉਹ ਤੇ ਤੁਹਾਡੀਆਂ ਟਿਕਟਾਂ ਟੁਕਟਾਂ ਦੀ ਸਾਰੀ ਫੀਸ ਜਾਂ ਤੁਹਾਡੇ ਉੱਥੇ ਹੋਟਲ ਬੁਕਿੰਗ ਹੋਣੀ ਆ ਉਹਦੀ ਸਾਰੀ ਫੀਸ ਪੈਣੀ। ਹੋਟਲ ਬੁਕਿੰਗ ਐ ਹੁੰਦਾ ਵੀ ਆਪਾਂ ਪਹਿਲਾਂ ਹੋਟਲ ਬੁੱਕ ਕਰ ਲੈਂਦੇ ਆ ਪਰ ਉਹਦਾ ਪੇ ਨਹੀਂ ਕਰਦੇ, ਠੀਕ ਹੈ, ਉਹ ਆਪਾਂ ਐਮਬੈਸੀ ਨੂੰ ਦਿਖਾ ਦਿੰਦੇ ਆ। ਇਵੇਂ ਜਿਹੜੀ ਟਿਕਟ ਆ ਉਹ ਵੀ ਡੰਮੀ ਟਿਕਟ ਲੱਗ ਜਾਂਦੀ ਹੈ ਵੀ ਅਸੀਂ ਆਹ ਟਿਕਟ ਲੈ ਲਾਂਗੇ ਜੇ ਤੁਸੀਂ ਸਾਨੂੰ ਵੀਜ਼ਾ ਦਿੰਦੇ ਹੋ। ਤੇ ਉਹ ਦੋਨੋਂ ਚੀਜ਼ਾਂ ਜਿਹੜੀਆਂ ਉਹਨਾਂ ਦੇ ਪੈਸੇ ਪਹਿਲਾਂ ਨਹੀਂ ਪੇ ਕਰੀਦੇ, ਥੋੜੇ ਬਹੁਤੇ ਪੇ ਕਰਨੇ ਪੈਂਦੇ ਆ ਜਿਹੜੀ ਏਜੰਸੀ ਤੋਂ ਤਿਆਰ ਹੁੰਦਾ ਉਹ, ਤੇ ਸਾਰੇ ਪੈਸੇ ਨਹੀਂ ਪੇ ਕਰਨੇ। ਤੇ ਉਹ ਜਦੋਂ ਫਿਰ ਵੀਜ਼ਾ ਆ ਜਾਊਗਾ ਫਿਰ ਉਦੋਂ ਜਿਹੜਾ ਜੇ ਤਾਂ ਤੁਸੀਂ ਉਸੇ ਹੋਟਲ 'ਚ ਠਹਿਰਨਾ ਤਾਂ ਉਸੇ ਹੋਟਲ ਦੀ ਆਪਾਂ ਜਿਹੜੀ ਕਨਫਰਮੇਸ਼ਨ ਦੇ ਦੇਣੀ ਵੀ ਅਸੀਂ ਆ ਰਹੇ ਹਾਂ। ਜੇ ਉਹਦੇ 'ਚ ਨਹੀਂ ਠਹਿਰਨਾ, ਹੋਰ ਕਿਤੇ ਜਾਣਾ ਆ, ਤਾਂ ਫਿਰ ਉਹ ਹੋਟਲ ਦੀ ਜਿਹੜੀ ਬੁਕਿੰਗ ਕੀਤੀ ਸੀ ਉਹਨੂੰ ਕੈਂਸਲ ਕਰ ਦੇਣਾ। ਤੇ ਜਿਹੜਾ ਇਹ ਯੂਥ ਫੈਸਟੀਵਲ ਹੋ ਰਿਹਾ ਇਹਦੇ ਵਿੱਚ ਹੋਟਲ ਸਾਰਾ ਕੁਝ ਇਹੀ ਦੇ ਰਹੇ ਆ, ਆਪਾਂ ਸਿਰਫ ਟਿਕਟ ਲੈਣੀ ਆ।
ਸਰ, ਕਿੰਨੀ ਏਜ ਤੱਕ ਬੱਚੇ ਅਪਲਾਈ ਕਰ ਸਕਦੇ?
ਇਹ ਜਿਹੜਾ ਯੂਥ ਫੈਸਟੀਵਲ ਹੈ ਇਹਦੇ ਵਿੱਚ ਪੰਦਰਾਂ ਸਾਲਾਂ ਤੋਂ ਲੈ ਕੇ ਪੈਂਤੀ ਸਾਲ ਤੱਕ ਦੇ ਨੌਜਵਾਨ ਆ ਉਹ ਅਪਲਾਈ ਕਰ ਸਕਦੇ ਆ।
ਤੇ ਪੰਦਰਾਂ ਸਾਲ ਦਾ ਬੱਚਾ ਇਕੱਲਾ ਕਿਵੇਂ ਟਰੈਵਲ ਕਰੇਗਾ?
ਜਿਹੜਾ ਪੰਦਰਾਂ ਤੋਂ ਅਠਾਰਾਂ ਸਾਲ ਵਾਲਾ ਬੱਚਾ ਉਹਦੇ ਨਾਲ ਇੱਕ ਜਾਂ ਦੋਨੋਂ ਪੇਰੈਂਟਸ ਅਪਲਾਈ ਕਰ ਸਕਦੇ ਆ ਤੇ ਉਹ ਦੋਨਾਂ ਨੂੰ ਹੀ ਵੀਜ਼ਾ ਮਿਲ ਜੂਗਾ। ਜੇ ਦੋ ਜਾਣੇ ਕਰਦੇ ਤਾਂ ਦੋਨਾਂ ਨੂੰ ਹੀ ਮਿਲ ਜੂਗਾ ਨਾਲ।
ਤੇ ਫਾਈਲ ਦਾ ਕੀ ਸਿਸਟਮ, ਕਿੱਥੇ ਜਮ੍ਹਾਂ ਹੁੰਦਾ?
ਇਹ ਫਾਈਲ ਜਮ੍ਹਾਂ ਹੁੰਦੀ ਹੈ ਦਿੱਲੀ ਐਮਬੈਸੀ ਹੈ Japan ਦੀ, ਆਪਾਂ ਨੂੰ ਜਿਹੜਾ ਨਾਰਥ ਇੰਡੀਆ ਨੂੰ ਦਿੱਲੀ ਪੈਂਦਾ ਆ, ਪਰ ਇਹਦੀ ਜਲੰਧਰ ਜਾਂ ਚੰਡੀਗੜ੍ਹ ਦੀ ਫਾਈਲ ਨਹੀਂ ਜਮ੍ਹਾਂ ਹੁੰਦੀ। ਤੇ ਦਿੱਲੀ ਦੇ ਕਨਾਟ ਪਲੇਸ ਦੇ ਵਿੱਚ ਇਹਨਾਂ ਦਾ ਸੈਂਟਰ ਬਣਿਆ ਹੋਇਆ ਤੇ ਵੀਜ਼ਾ ਸੈਂਟਰ ਬਣਿਆ ਹੋਇਆ, ਤੇ ਉੱਥੇ ਜਾ ਕੇ ਫਾਈਲ ਜਮ੍ਹਾਂ ਕਰਾਉਣੀ ਆ। ਪਰ ਇਹਦੇ 'ਚ ਦੋ ਗੱਲਾਂ ਦਾ ਖਾਸ ਖਿਆਲ ਰੱਖਣਾ ਵੀ ਸਾਰੀ ਐਪਲੀਕੇਸ਼ਨ ਸਾਈਨ ਹੋਵੇ, ਉਹਦੇ 'ਤੇ ਇੱਕ ਦੋ ਥਾਵਾਂ 'ਤੇ ਸਾਈਨ ਹੁੰਦੇ ਆ, ਉਹ ਸਾਈਨ ਕਰਵਾ ਕੇ ਸਾਰੀ ਚੰਗੀ ਤਰ੍ਹਾਂ ਚੈੱਕ ਕਰਕੇ ਇਕੱਲਾ ਬੰਦਾ ਵੀ ਜਾ ਕੇ ਬਾਕੀਆਂ ਦੀ ਐਪਲੀਕੇਸ਼ਨ ਸਾਰਿਆਂ ਦੀ ਦੇ ਸਕਦਾ ਆ। ਤੇ ਦੂਸਰਾ ਇਹਦੇ 'ਚ ਪੁਆਇੰਟ ਇਹ ਹੈਗਾ ਵੀ ਜਿਹਨੇ ਵੀ ਜਾਣਾ ਫਾਈਲ ਜਮ੍ਹਾਂ ਕਰਾਉਣ, ਉਹਨੂੰ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਉੱਥੇ ਐਂਟਰ ਹੋਣਾ ਪੈਣਾ। ਬਾਰਾਂ ਵਜੇ ਤੋਂ ਬਾਅਦ ਉਹ ਫਾਈਲ ਨਹੀਂ ਫੜਦੇਗੇ ਤੇ ਕੋਈ ਅਪੁਆਇੰਟਮੈਂਟ ਦੀ ਲੋੜ ਨਹੀਂ। ਕਿਸੇ ਵੀ ਵਰਕਿੰਗ ਡੇ ਦੇ ਵਿੱਚ ਤੁਸੀਂ ਜਾ ਸਕਦੇ ਹੋ, ਜਿਸ ਦਿਨ ਕੋਈ ਛੁੱਟੀ ਨਹੀਂ ਹੈਗੀ। ਉਹਨਾਂ ਦੀ ਵੈਬਸਾਈਟ 'ਤੇ, Japan ਦੀ ਐਮਬੈਸੀ ਦੀ ਵੈਬਸਾਈਟ 'ਤੇ ਚੈੱਕ ਕਰ ਸਕਦੇ ਛੁੱਟੀ ਹੈ ਕਿ ਨਹੀਂ ਹੈ, ਤੇ ਉਸ ਦਿਨ ਜਾ ਕੇ ਫਾਈਲ ਜਮ੍ਹਾਂ ਕਰਾਇਓ। ਤੇ ਜਿਹੜੀ ਫਾਈਲ ਹੈਗੀ ਆ ਉਹਦੇ ਨਾਲ ਜਿਹੜੀਆਂ ਚੀਜ਼ਾਂ ਮੇਨ ਲੱਗਦੀਆਂ ਹੋ ਹੈਗੀਆਂ, ਉਹ ਇੱਕ ਨੰਬਰ 'ਤੇ ਤਾਂ ਬੈਂਕ ਸਟੇਟਮੈਂਟ ਹਰੇਕ ਦੇ ਵਿੱਚ ਲੱਗਣੀ, ਇੱਕ ਕਵਰ ਲੈਟਰ, ਤੇ ਕਵਰ ਲੈਟਰ ਦੇ ਵਿੱਚ ਹੀ ਟਰੈਵਲ ਆਈਟਨਰੀ ਬਣਾ ਦਿਓ। ਜੇ ਆਪਾਂ ਟਰੈਵਲ ਆਈਟਨਰੀ ਵੱਖਰੀ ਬਣਾਉਂਦੇ ਆ ਤੇ ਕਈ ਵਾਰ ਉਹ ਟਰੈਵਲ ਆਈਟਨਰੀ ਕੱਢ ਕੇ ਪਾਸੇ ਰੱਖ ਦਿੰਦੇ ਵੀ ਇਹਦੀ ਲੋੜ ਨਹੀਂ, ਪਰ ਵੀਜ਼ਾ ਅਫਸਰ ਆ ਜਿਹੜਾ ਟਰੈਵਲ ਆਈਟਨਰੀ ਵੇਖਣਾ ਚਾਹੁੰਦਾ ਆ, ਮਾੜਾ ਮੋਟਾ ਇੰਨਾ ਕੁ ਘਾਲਾ ਮਾਲਾ ਕਰ ਦਿੰਦੇ ਵੀ ਇਹਦੀ ਲੋੜ ਨਹੀਂ ਹੈਗੀ। ਤੇ ਇਸ ਕਰਕੇ ਜੋ ਵੀ ਇਨਫੋਰਮੇਸ਼ਨ, ਜੋ travel history ਤੁਹਾਡੀ ਪਹਿਲਾਂ ਵਾਲੀ ਹੈਗੀ ਆ, ਜੇ ਤੁਸੀਂ ਮਲੇਸ਼ੀਆ ਵਗੈਰਾ ਸਿੰਗਾਪੁਰ ਗਏ ਹੋ, ਉਹ ਸਾਰਾ ਕੁਛ ਉਹਦੇ 'ਚ ਐਡ ਕਰ ਦਿਓ ਤੁਸੀਂ ਜਿਹੜੀ ਕਵਰ ਲੈਟਰ ਬਣਾਉਣੀ ਹੈ, ਤੇ ਆਈਟਨਰੀ ਵੀ ਉਹਦੇ ਵਿੱਚ ਹੀ ਸਾਰੀ ਐਡ ਕਰ ਦਿਓ। ਇਹ ਤੁਸੀਂ ਕਿਸੇ ਵੀ ਟਾਈਮ ਹੋਰ, ਮਤਲਬ ਇਹ ਤਾਂ ਦੋ ਫੈਸਟੀਵਲ ਆ ਰਹੇ ਆ ਨਾ, ਇੱਕ ਯੂਥ ਫੈਸਟੀਵਲ ਆ ਰਿਹਾ, ਇੱਕ ਚੈਰੀ ਬਲੌਸਮ ਵਾਲਾ ਫੈਸਟੀਵਲ ਆ ਰਿਹਾ। ਜੇ ਤੁਸੀਂ ਆਮ ਹੀ ਫਾਈਲ ਲਾਉਣੀ ਹੈ ਨਾ, ਤੇ ਫਿਰ Japan ਆ ਨਾ ਫੈਮਿਲੀ ਨੂੰ ਛੇਤੀ ਵੀਜ਼ਾ, ਤੇ Japan ਦੇ ਵੀਜ਼ੇ ਦਾ ਫਾਇਦਾ ਕੀ ਹੈ, ਜੇ ਤੁਸੀਂ ਕਿਸੇ ਵੈਸਟਰਨ ਕੰਟਰੀ ਦੇ ਵਿੱਚ ਜਾਂ ਪੈਸੀਫਿਕ ਕੰਟਰੀ ਦੇ ਵਿੱਚ ਅਪਲਾਈ ਕਰਨਾ, ਪੈਸੀਫਿਕ ਕੰਟਰੀਜ਼ ਕਿਹੜੀਆਂ? ਆਸਟ੍ਰੇਲੀਆ ਤੇ ਨਿਊਜ਼ੀਲੈਂਡ ਆ, ਤੇ ਵੈਸਟਰਨ ਕੰਟਰੀਜ਼ ਕਿਹੜੀਆਂ? ਯੂਕੇ, ਕੈਨੇਡਾ ਤੇ ਯੂ ਐਸ ਏ ਆ। ਜੇ ਇਹਨਾਂ 'ਚ ਅਪਲਾਈ ਕਰਨਾ ਤਾਂ Japan ਦੀ travel history ਨੂੰ ਮਾਨਤਾ ਦਿੰਦੇ ਆ। ਤੇ ਜੇ ਤੁਸੀਂ ਯੂਰਪੀਅਨ ਕੰਟਰੀ ਲਈ ਬਾਅਦ 'ਚ ਅਪਲਾਈ ਕਰਨਾ, ਖਾਸ ਕਰਕੇ ਸ਼ੈਨਗਨ ਵੀਜ਼ਾ ਦੇ ਵਿੱਚ ਅਪਲਾਈ ਕਰਨਾ, ਉਹ ਵੀ Japan ਨੂੰ ਜ਼ਿਆਦਾ ਮਾਨਤਾ ਦਿੰਦੇ ਆ। ਪਰ ਜਿਹੜੀ ਤੁਸੀਂ ਕਿਸੇ ਏਸ਼ੀਅਨ ਕੰਟਰੀ ਦੇ ਵਿੱਚ ਗਏ ਹੋ, ਜਿਵੇਂ ਸਿੰਗਾਪੁਰ ਹੋ ਗਿਆ, ਮਲੇਸ਼ੀਆ, ਇੰਡੋਨੇਸ਼ੀਆ, ਥਾਈਲੈਂਡ ਹੋ ਗਿਆ, ਇਹਨਾਂ ਥਾਵਾਂ 'ਤੇ ਗਏ ਹੋ, ਤਾਂ ਉਹਨੂੰ ਉਹ ਉਨੀ ਮਾਨਤਾ ਨਹੀਂ ਦਿੰਦੇ। ਜੇ ਕਿਸੇ ਨੇ Japan ਦਾ ਵੀਜ਼ਾ ਅਪਲਾਈ ਕਰਨਾ ਆ ਤੇ ਹੁਣ ਬਹੁਤ ਵਧੀਆ ਮੌਕਾ ਆ। ਅੱਗੇ ਗਰਮੀਆਂ ਦਾ ਮੌਸਮ ਆ ਰਿਹਾ, ਉਦੋਂ ਚੈਰੀ ਦੇ ਫੁੱਲ ਖਿੜਨੇ ਉੱਥੇ, ਤੇ ਸਾਊਥ ਕੋਰੀਆ 'ਚ ਵੀ ਦੋ ਥਾਵਾਂ 'ਤੇ ਜ਼ਿਆਦਾ ਉਹ ਇਹਨਾਂ ਚੀਜ਼ਾਂ ਲਈ ਦੋਨੋਂ ਮਸ਼ਹੂਰ ਆ, Japan ਵੀ ਤੇ ਸਾਊਥ ਕੋਰੀਆ। ਤੇ ਉੱਥੇ ਜਾ ਸਕਦੇ ਆ। ਜਿਹੜਾ ਉੱਥੇ ਘੁੰਮਣ ਵਾਲੀਆਂ ਥਾਵਾਂ ਦੀ ਜੇ ਗੱਲ ਕਰੀਏ Japan ਦੇ ਵਿੱਚ ਦੋ ਟੌਪ ਆ, ਨਾਗਾਸਾਕੀ ਤੇ ਹੀਰੋਸ਼ੀਮਾ।
ਠੀਕ ਹੈ, ਇਹਨਾਂ ਦੋਨਾਂ ਥਾਵਾਂ ਤੇ ਪਰਮਾਣੂ ਬੰਬ ਡਿੱਗੇ ਸੀ, ਦੁਨੀਆ ਦੇ ਪਹਿਲੇ ਪਰਮਾਣੂ ਬੰਬ। ਉਸ ਤੋਂ ਬਾਅਦ ਕੋਈ ਹਜੇ ਸਿੱਟਿਆ ਨਹੀਂਗਾ, ਜੋ ਸਿੱਟਿਆ ਉਦੋਂ ਪਤਾ ਲੱਗੂਗਾ। ਤੇ ਇਹ ਦੋ ਪਰਮਾਣੂ ਬੰਬ ਉੱਥੇ ਡਿੱਗੇ ਸੀ, ਨਾਗਾਸਾਕੀ ਤੇ ਹੀਰੋਸ਼ੀਮਾ। ਤੇ ਇਹ ਇਹਨਾਂ ਥਾਵਾਂ ਤੇ ਬੰਦਾ ਜ਼ਰੂਰ ਜਾਵੇ, ਇੱਥੋਂ ਪਤਾ ਲੱਗਦਾ ਵੀ ਦੁਨੀਆ ਕਿਵੇਂ ਖਤਮ ਹੋ ਸਕਦੀ ਹੈ।
ਤੇ ਸਰ, ਸਿੰਗਲ ਐਂਟਰੀ ਹੋਊਗਾ ਜਾਂ ਮਲਟੀਪਲ ਐਂਟਰੀ ਹੋਊਗਾ ਵੀਜ਼ਾ?
ਇਹ ਪਹਿਲੀ ਵਾਰ ਸਿੰਗਲ ਐਂਟਰੀ ਹੀ ਹੁੰਦਾ ਹੈ, ਤੇ ਜੇ ਤੁਸੀਂ ਦੋ ਤਿੰਨ ਵਾਰ ਜਾਏ ਉੱਥੇ, ਫਿਰ ਤੁਹਾਡਾ ਮਲਟੀਪਲ ਐਂਟਰੀ ਹੋ ਜਾਊਗਾ। ਜੇ ਤਿੰਨ ਕੁ ਮਹੀਨੇ ਦਾ ਵੀਜ਼ਾ ਮਿਲਦਾ ਆ ਤੇ ਪੰਦਰਾਂ ਕੁ ਦਿਨ ਤੁਸੀਂ ਉੱਥੇ ਸਟੇ ਸਟੇ ਕਰ ਸਕਦੇ।
ਠੀਕ ਹੈ, thank you sir.